ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Success Study Zone online platform ਤੇ। ਅੱਜ ਆਪਾਂ ਵੀ ਪੰਜਾਬ ਹਿਸਟਰੀ ਦਾ ਲੈਕਚਰ ਨੰਬਰ 19 ਦਾ part 2 ਕਰਨ ਜਾ ਰਹੇ ਹਾਂ। ਤੋਂ ਪਹਿਲਾਂ ਵੀ ਆਪਣੇ 18 ਲੈਕਚਰ ਕੰਪਲੀਟ ਹੋ ਚੁੱਕੇ ਆ, ਉਹ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਬਈ। ਅੱਜ ਦਾ ਲੈਕਚਰ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਸੈਨਿਕ ਪ੍ਰਬੰਧ ਦੇ ਨਾਲ ਰਿਲੇਟਡ ਹੈ ਵੀ। ਚਲੋ ਵੀ ਸਟਾਰਟ ਕਰਦੇ ਹਾਂ ਅੱਜ ਦਾ ਲੈਕਚਰ। ਸਭ ਤੋਂ ਪਹਿਲਾਂ ਵੀ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਸੈਨਿਕ ਪ੍ਰਬੰਧ ਬਾਰੇ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਸੈਨਿਕ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਨੇ ਸਿਰਫ ਇੱਕ ਕੁਸ਼ਲ ਸਿਵਲ ਸ਼ਾਸਨ ਪ੍ਰਬੰਧ ਹੀ ਸਥਾਪਿਤ ਨਹੀਂ ਕੀਤਾ, ਸਗੋਂ ਉੱਚ ਕੋਟੀ ਦਾ ਸੈਨਿਕ ਪ੍ਰਬੰਧ ਵੀ ਸਥਾਪਿਤ ਕੀਤਾ ਵੀ। ਅੱਗੇ ਸੈਨਿਕ ਸੁਧਾਰ ਦੇਖਦੇ ਹਾਂ ਵੀ ਆਪਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਕਿਹੜੇ ਕਿਹੜੇ ਸੈਨਿਕ ਸੁਧਾਰ ਕੀਤੇ ਬਈ ਜਾਂ ਮਿਲਟਰੀ ਰਿਫਾਰਮਸ ਕੀਤੇ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਦੇ ਸੰਗਠਨ ਵਿੱਚ ਕਈ ਸੁਧਾਰ ਕੀਤੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਪੈਦਲ ਸੈਨਾ ਬਾਰੇ ਵੀ। ਪੈਦਲ ਸੈਨਾ ਸੀ ਜਿਹੜੀ ਬਈ, ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸੈਨਿਕ ਸੰਗਠਨ ਵਿੱਚ ਪੈਦਲ ਸੈਨਾ ਨੂੰ ਸਭ ਤੋਂ ਜ਼ਿਆਦਾ ਮਹੱਤਵ ਦਿੱਤਾ ਬਈ। ਮਤਲਬ ਪਹਿਲੇ ਨੰਬਰ ਦੇ ਵਿੱਚ ਜ਼ਿਆਦਾ ਸੰਗਠਨ ਜਿਹੜਾ ਵਧੀਆ ਸੈਨਾ ਦਾ ਕੀਤਾ, ਕਿਹੜੀ ਕੀਤੀ ਵੀ ਪੈਦਲ ਸੈਨਾ ਦਾ ਜਿਹੜਾ ਪ੍ਰਬੰਧ ਸੀ ਉਹ ਵਧੀਆ ਕੀਤਾ ਵੀ। ਪੱਛਮੀ ਢੰਗ ਨਾਲ ਸੈਨਾ ਦਾ ਸੰਗਠਨ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਕੀ ਕੀਤਾ ਵੀ ਤਨਖਾਹਾਂ ਤੇ ਭੱਤੇ ਵਧਾ ਕੇ ਸਿੱਖਾਂ ਨੂੰ ਇਸ ਫੌਜ ਵਿੱਚ ਭਰਤੀ ਹੋਣ ਲਈ ਉਤਸ਼ਾਹਿਤ ਕੀਤਾ। ਪਹਿਲਾਂ ਵੀ ਪੈਦਲ ਸੈਨਾ ਦੀ ਜ਼ਿਆਦਾ ਮਤਲਬ ਵੈਲਿਊ ਨਹੀਂ ਸੀਗੀ ਸਮਝੀ ਜਾਂਦੀ, ਬਟ ਮਹਾਰਾਜਾ ਰਣਜੀਤ ਸਿੰਘ ਨੇ ਪੈਦਲ ਸੈਨਾ ਨੂੰ ਕੀ ਕੀਤਾ, ਮਤਲਬ ਸਭ ਤੋਂ ਜ਼ਿਆਦਾ ਮਹੱਤਵ ਦਿੱਤਾ। ਇਹਨਾਂ ਨੇ ਪੱਛਮੀ ਢੰਗ ਨਾਲ ਇਸ ਸੈਨਾ ਦਾ ਸੰਗਠਨ ਕੀਤਾ। ਤਨਖਾਹਾਂ ਤੇ ਭੱਤੇ ਸਿੱਖਾਂ ਨੂੰ ਮਤਲਬ ਦਿੱਤੇ ਜ਼ਿਆਦਾ, ਤਾਂ ਜੋ ਵੱਧ ਤੋਂ ਵੱਧ ਮਤਲਬ ਸਿੱਖ ਇਸ ਸੈਨਾ ਵਿੱਚ, ਪੈਦਲ ਸੈਨਾ ਵਿੱਚ ਕੀ ਹੋ ਜਾਣ ਵੀ ਭਰਤੀ ਹੋ ਜਾਣ। ਫਿਰ ਅੱਗੇ ਮਹਾਰਾਜਾ ਰਣਜੀਤ ਸਿੰਘ ਨੇ ਜ਼ਿਆਦਾ ਤਨਖਾਹਾਂ ਦੇ ਕੇ ਫਰਾਂਸੀਸੀ ਅਤੇ ਅੰਗਰੇਜ਼ ਸੈਨਿਕ ਅਧਿਕਾਰੀਆਂ ਨੂੰ ਨਿਯੁਕਤ ਕੀਤਾ, ਜਿਨ੍ਹਾਂ ਨੇ ਪੈਦਲ ਫੌਜ ਨੂੰ ਯੂਰਪੀਅਨ ਢਾਂਚੇ ਵਿੱਚ ਢਾਲ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਬਈ ਤਨਖਾਹਾਂ ਤੇ ਫਰਾਂਸੀਸੀ ਤੇ ਅੰਗਰੇਜ਼ ਅਧਿਕਾਰੀਆਂ ਨੂੰ ਨਿਯੁਕਤ ਕੀਤਾ। ਇਹਨਾਂ ਨੇ ਕੀ ਕਰਿਆ, ਪੈਦਲ ਸੈਨਾ ਨੂੰ ਯੂਰਪੀਅਨ ਢਾਂਚੇ ਵਿੱਚ ਢਾਲ ਦਿੱਤਾ। ਇਹਨਾਂ ਅਧਿਕਾਰੀਆਂ ਵਿੱਚੋਂ ਬੈਂਤੂਰਾ ਨਾਂ ਦਾ ਫਰਾਂਸੀਸੀ ਵਿਸ਼ੇਸ਼ ਰੂਪ ਨਾਲ ਪ੍ਰਸਿੱਧ ਸੀ। ਪੈਦਲ ਸੈਨਾ ਨੂੰ ਗਾਈਡ ਕਰਨ ਲਈ ਇਹਨਾਂ ਨੇ ਫਰਾਂਸੀਸੀ ਤੇ ਅੰਗਰੇਜ਼ ਸੈਨਿਕ ਅਧਿਕਾਰੀ ਨਿਯੁਕਤ ਕੀਤੇ, ਜਿਨ੍ਹਾਂ ਵਿੱਚੋਂ ਜਿਹੜਾ ਫਰਾਂਸੀਸੀ ਅਧਿਕਾਰੀ ਸੀਗਾ ਬੈਂਤੂਰਾ, ਉਹ ਕਾਫੀ ਪ੍ਰਸਿੱਧ ਰਿਹਾ ਵੀ ਇਸ ਟਾਈਮ ਤੇ। 1834 ਈਸਵੀ ਤੱਕ ਪੈਦਲ ਫੌਜ ਮਹਾਰਾਜਾ ਦੀ ਫੌਜ ਦਾ ਸਭ ਤੋਂ ਸ਼ਕਤੀਸ਼ਾਲੀ ਅਤੇ ਮਹੱਤਵਪੂਰਨ ਅੰਗ ਬਣ ਗਈ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਵੀ ਜਿਹੜੀ ਪੈਦਲ ਸੈਨਾ, ਉਹਨੂੰ ਵੱਧ ਤੋਂ ਵੱਧ ਮਤਲਬ ਉਹਦੇ ਵੱਲ ਧਿਆਨ ਦਿੱਤਾ ਗਿਆ। 1834 ਤੱਕ ਮਹਾਰਾਜਾ ਦੀ ਫੌਜ ਜਿਹੜੀ ਵੀ ਮਤਲਬ ਸਭ ਤੋਂ ਸ਼ਕਤੀਸ਼ਾਲੀ ਫੌਜ ਕਿਹੜੀ ਸੀਗੀ ਵੀ ਪੈਦਲ ਸੈਨਾ ਮੰਨੀ ਗਈ ਹੈ।
ਨੈਕਸਟ ਵੀ ਤੋਪਖਾਨੇ ਦੀ ਸਥਾਪਨਾ। 1799 ਵਿੱਚ ਰਣਜੀਤ ਸਿੰਘ ਕੋਲ ਥੋੜ੍ਹੀਆਂ ਜਿਹੀਆਂ ਛੋਟੀਆਂ-ਛੋਟੀਆਂ ਤੋਪਾਂ ਸਨ, ਪਰੰਤੂ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਦੇ ਯੁੱਧਾਂ ਵਿੱਚ ਭਾਰੀ ਤੋਪਖਾਨੇ ਦੀ ਲੋੜ ਦੇ ਮਹੱਤਵ ਨੂੰ ਸਮਝ ਲਿਆ ਸੀਗਾ। 1804 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਵਿੱਚ ਵੱਖਰੇ ਵੱਖਰੇ ਮਹਿਕਮਿਆਂ ਦੀ ਸਥਾਪਨਾ ਕੀਤੀ ਬਈ। ਉਹ ਕਿਹੜੇ ਕਿਹੜੇ ਮਹਿਕਮੇ ਸੀ, ਉਹਨਾਂ ਬਾਰੇ ਆਪਾਂ ਅੱਗੇ ਜਾਣਦੇ ਹਾਂ ਵੀ। 1807 ਵਿੱਚ ਮਹਾਰਾਜਾ ਨੇ ਲਾਹੌਰ ਅਤੇ ਅੰਮ੍ਰਿਤਸਰ ਵਿੱਚ ਬਰੂਦ ਅਤੇ ਤੋਪਾਂ ਬਣਾਉਣ ਦਾ ਅਤੇ ਇਹਨਾਂ ਦੀ ਮੁਰੰਮਤ ਕਰਨ ਲਈ ਕਈ ਕਾਰਖਾਨੇ ਖੋਲ੍ਹ ਦਿੱਤੇ। ਮਹਾਰਾਜਾ ਨੇ ਯੂਰਪੀਅਨ ਸੈਨਿਕ ਅਧਿਕਾਰੀ ਸੀ ਜਿਹੜੇ, ਜਿਵੇਂ ਕੋਟ, ਗਾਰਡਨਰ ਅਤੇ ਇਲਾਹੀ ਬਖਸ਼ ਦੀ ਸਹਾਇਤਾ ਨਾਲ ਭਾਰੀ ਤੋਪਖਾਨੇ ਨੂੰ ਵਿਕਸਿਤ ਕੀਤਾ। ਇਹ ਵੀ ਵੈਰੀ ਇੰਪੋਰਟੈਂਟ ਕੁਐਸਚਨ ਬਣਦਾ ਹੈ ਵੀ ਮਹਾਰਾਜਾ ਨੇ ਯੂਰਪੀਅਨ ਸੈਨਿਕ ਅਧਿਕਾਰੀ ਕਿਹੜੇ ਕਿਹੜੇ ਸੀ ਜਿਨ੍ਹਾਂ ਨੇ ਮਤਲਬ ਤੋਪਖਾਨੇ ਦੇ ਵਿੱਚ ਹੈਲਪ ਕੀਤੀ ਮਹਾਰਾਜਾ ਰਣਜੀਤ ਸਿੰਘ ਦੀ? ਗਾਰਡਨਰ, ਇਲਾਹੀ ਬਖਸ਼ ਤੇ ਕੋਟ ਬਈ। ਠੀਕ ਹੈ, ਇਹਨਾਂ ਦੇ ਨਾਮ ਚੰਗੀ ਤਰ੍ਹਾਂ ਯਾਦ ਕਰ ਲਿਓ ਵੀ। ਅੱਗੇ ਆ ਗਈ ਆਪਣੀ ਘੋੜਸਵਾਰ ਸੈਨਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਘੋੜਸਵਾਰ ਫੌਜ ਦੀ ਤੁਲਨਾ ਵਿੱਚ ਪੈਦਲ ਫੌਜ ਦਾ ਮਹੱਤਵ ਬਹੁਤ ਜ਼ਿਆਦਾ ਵੱਧ ਗਿਆ ਸੀ, ਪਰ ਫਿਰ ਵੀ ਉਸਨੇ ਘੋੜਸਵਾਰ ਫੌਜ ਨੂੰ ਪੱਛਮੀ ਢੰਗ ਨਾਲ ਸਿੱਖਿਅਤ ਕੀਤਾ। ਸੈਨਾਪਤੀ ਕਿਹੜੇ ਸੀ ਵੀ ਜਿਹੜੇ ਘੋੜਸਵਾਰ ਸੈਨਾ ਨੂੰ ਗਾਈਡ ਕਰ ਟ੍ਰੇਨਿੰਗ ਦਿੰਦੇ ਸੀ? ਜੇ.ਐਫ. ਅਲਾਰਡ ਜਾਂ ਜੀਨ ਫਰਾਂਸਿਸ ਅਲਾਰਡ। ਠੀਕ ਹੈ ਵੀ, ਫਰਾਂਸੀਸੀ ਇਹ ਸੈਨਾਪਤੀ ਸੀਗਾ। 1822 ਵਿੱਚ ਅਲਾਰਡ ਫੌਜ ਵਿੱਚ ਆਇਆ। ਇਸ ਨੇ ਫੌਜ ਨੂੰ ਅਨੁਸ਼ਾਸਿਤ ਅਤੇ ਸੰਗਠਿਤ ਕਰਨ ਵਿੱਚ ਮੁੱਖ ਭੂਮਿਕਾ ਨਿਭਾਈ। ਇਹ ਵੀ ਸੈਨਾਪਤੀ ਜਿਹੜੇ ਘੋੜਸਵਾਰ ਸੈਨਾ ਨੂੰ ਮਤਲਬ ਟ੍ਰੇਨਿੰਗ ਦਿੰਦੇ ਸੀ, ਉਹ ਕੌਣ ਸੀਗਾ ਹੈੱਡ? ਜੇ.ਐਫ. ਅਲਾਰਡ ਫਰਾਂਸੀਸੀ ਸੈਨਾਪਤੀ ਸੀ ਬਈ। ਠੀਕ ਹੈ, ਇਹ 1822 ਈਸਵੀ ਵਿੱਚ ਅਲਾਰਡ ਫੌਜ ਵਿੱਚ ਆਇਆ ਸੀਗਾ ਤੇ ਇਸ ਤੋਂ ਬਾਅਦ ਇਹਨੇ ਮਤਲਬ ਇਹਨਾਂ ਨੂੰ ਘੋੜਸਵਾਰ ਸੈਨਾ ਨੂੰ ਟ੍ਰੇਨਿੰਗ ਸ਼ੁਰੂ ਕਰਤੀ ਸੀ ਵੀ ਦੇਣੀ। ਅੱਗੇ ਵੀ ਅਲਾਰਡ ਸੀ ਜਿਹੜਾ 1822 ਤੋਂ 38 ਤੱਕ ਘੋੜਸਵਾਰ ਫੌਜ ਦਾ ਆਕਾਰ 4 ਗੁਣਾ ਵੱਧ ਗਿਆ। 1822 ਤੋਂ ਲੈ ਕੇ 38 ਤੱਕ ਘੋੜਸਵਾਰ ਫੌਜ ਦਾ ਜਿਹੜਾ ਆਕਾਰ ਸੀ ਉਹ ਕੀ ਵੀ 4 ਗੁਣਾ ਵੱਧ ਗਿਆ। ਫੌਜ ਏ ਖਾਸ ਜਾਂ ਮਾਡਲ ਬ੍ਰਿਗੇਡ 1822 ਤੋਂ ਲੈ ਕੇ 31 ਈਸਵੀ ਤੱਕ ਜਨਰਲ ਵੈਂਤੂਰਾ ਦੀ ਦੇਖ ਰੇਖ ਵਿੱਚ ਇੱਕ ਵਿਸ਼ੇਸ਼ ਸੈਨਿਕ ਦਸਤੇ ਦਾ ਗਠਨ ਕੀਤਾ ਗਿਆ, ਜਿਸ ਨੂੰ ਫੌਜ ਏ ਖਾਸ ਜਾਂ ਮਾਡਲ ਬ੍ਰਿਗੇਡ ਕਿਹਾ ਜਾਂਦਾ ਸੀ। ਇਸ ਵਿੱਚ ਫੌਜ ਦੇ ਤਿੰਨ ਅੰਗਾਂ ਦੇ ਸਭ ਤੋਂ ਚੰਗੇ ਸੈਨਿਕ ਸ਼ਾਮਲ ਕੀਤੇ ਗਏ। ਕਿਹੜੇ ਕਿਹੜੇ ਵੀ? ਪੈਦਲ, ਘੋੜਸਵਾਰ ਤੇ ਤੋਪਖਾਨਾ। ਫੌਜ ਏ ਖਾਸ ਦੇ ਵਿੱਚ ਕਿਹੜੀਆਂ ਕਿਹੜੇ ਤਿੰਨ ਅੰਗ ਸੈਨਿਕਾਂ ਦੇ ਸ਼ਾਮਿਲ ਕੀਤੇ ਗਏ ਵੀ? ਪੈਦਲ ਸੈਨਾ ਆ ਗਈ ਇਹ 'ਚ, ਘੋੜਸਵਾਰ ਸੈਨਾ ਆ ਗਈ ਤੇ ਤੋਪਖਾਨਾ ਆ ਗਿਆ।
ਅੱਗੇ ਵੀ ਇਸ ਟੁਕੜੀ ਦੀ ਵਰਤੋਂ ਮੁੱਖ ਤੌਰ ਤੇ ਉੱਤਰ ਪੱਛਮੀ ਇਲਾਕਿਆਂ ਵਿੱਚ ਸਥਿਤ ਅਫਗਾਨਾਂ ਨੂੰ ਜਿੱਤਣ ਵਿੱਚ ਕੀਤਾ ਜਾਂਦਾ ਸੀ। ਜਿਹੜੀ ਇਹ ਫੌਜ ਸੀ ਬਈ, ਇਹ ਜਿਹੜੇ ਮਤਲਬ ਆਪਣੇ ਉੱਤਰ ਪੱਛਮੀ ਇਲਾਕੇ ਸੀਗੇ, ਅਫਗਾਨਾਂ ਨੂੰ ਜਿੱਤਣ ਦੇ ਲਈ ਇਸ ਟੁਕੜੀ ਦਾ ਕੀ ਕਰਿਆ ਜਾਂਦਾ ਸੀਗਾ? ਇਸ ਟੁਕੜੀ ਦਾ ਗਠਨ ਕੀਤਾ ਗਿਆ ਸੀ ਬਈ। ਨਿਯਮਤ ਪਰੇਡ ਅਤੇ ਅਨੁਸ਼ਾਸਨ ਦਾ ਪ੍ਰਚਲਨ। ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਦੇ ਸਾਲਾਂ ਵਿੱਚ ਹੀ ਫੌਜ ਵਿੱਚ ਨਿਯਮਤ ਰੂਪ ਨਾਲ ਪਰੇਡ, ਜਿਸ ਨੂੰ ਡਰਿੱਲ ਕਿਹਾ ਜਾਂਦਾ ਵੀ, ਕਰਨ ਦੀ ਪ੍ਰਥਾ ਦਾ ਪ੍ਰਚਲਨ ਕੀਤਾ ਅਤੇ ਸੈਨਿਕ ਅਨੁਸ਼ਾਸਨ ਦੇ ਨਿਯਮਾਂ ਉੱਤੇ ਜ਼ੋਰ ਦਿੱਤਾ। ਨੈਕਸਟ ਵੀ, ਦਿਨ ਵਿੱਚ ਦੋ ਵਾਰ ਪਰੇਡ ਹੋਣ ਲੱਗੀ ਅਤੇ ਸੈਨਿਕ ਸਿਖਲਾਈ ਦਾ ਨਿਯਮਤ ਹਿੱਸਾ ਬਣ ਗਈ। ਅੱਗੇ ਵੀ ਆਗਿਆ ਨਿਰਦੇਸ਼ ਜਾਂ ਵਰਡਸ ਆਫ ਕਮਾਂਡ ਲਈ ਫਰਾਂਸੀਸੀ ਸ਼ਬਦਾਂ ਦੀ ਵਰਤੋਂ ਕੀਤੀ ਜਾਣ ਲੱਗੀ। ਅੱਗੇ ਵੀ ਸੈਨਿਕਾਂ ਦੀ ਮਾਸਿਕ ਤਨਖਾਹ ਦੀ ਪ੍ਰਣਾਲੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸੈਨਿਕਾਂ ਨੂੰ ਨਗਦੀ ਦੇ ਰੂਪ ਵਿੱਚ ਮਾਸਿਕ ਤਨਖਾਹ ਨਿਸ਼ਚਿਤ ਕਰ ਦਿੱਤੀ, ਜਿਸ ਨੂੰ ਕੀ ਕਿਹਾ ਜਾਂਦਾ ਸੀ ਵੀ ਮਾਹਵਾਰੀ ਪ੍ਰਣਾਲੀ ਕਿਹਾ ਜਾਂਦਾ ਸੀ। ਮਤਲਬ ਮਹੀਨੇ ਦੀ ਤਨਖਾਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸੈਨਿਕਾਂ ਨੂੰ ਦੇਣੀ ਸ਼ੁਰੂ ਕਰਤੀ, ਜਿਸ ਨੂੰ ਕੀ ਕਿਹਾ ਜਾਂਦਾ ਸੀ ਬਈ? ਮਾਹਵਾਰੀ ਪ੍ਰਣਾਲੀ ਕਿਹਾ ਜਾਂਦਾ ਸੀ। ਨੈਕਸਟ ਵੀ ਪੈਦਲ ਤੇ ਸਭ ਤੋਂ ਛੋਟੇ ਦਰਜੇ ਦੇ ਸੈਨਿਕਾਂ ਨੂੰ ਕਿੰਨੇ ਦਿੱਤੇ ਜਾਂਦੇ ਸੀ ਵੀ 7-8 ਰੁਪਏ ਮਹੀਨਾ ਦਿੱਤਾ ਜਾਂਦਾ ਸੀ। ਜਿਹੜੇ ਘੋੜਸਵਾਰ ਸੈਨਿਕ ਸੀਗੇ, ਉਹਨਾਂ ਨੂੰ 20-25 ਰੁਪਏ ਮਹੀਨਾ ਦਿੱਤਾ ਜਾਂਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਸਮੇਂ ਸੈਨਿਕਾਂ ਦੀ ਭਰਤੀ ਸਰਦਾਰ, ਜੰਗੀਰਦਾਰ ਅਤੇ ਉਹ ਆਪ ਵੀ ਕਰਿਆ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵੀ ਜਿਹੜੀ ਸੈਨਿਕਾਂ ਦੀ ਭਰਤੀ ਸੀ, ਉਹ ਸਰਦਾਰਾਂ ਦੁਆਰਾ ਵੀ ਕੀਤੀ ਜਾਂਦੀ ਸੀ, ਜੰਗੀਰਦਾਰਾਂ ਦੁਆਰਾ ਵੀ ਕੀਤੀ ਜਾਂਦੀ ਸੀ ਅਤੇ ਉਹ ਆਪ ਵੀ ਕਰਿਆ ਕਰਦੇ ਸੀ। ਮਹਾਰਾਜਾ ਨੇ ਸੈਨਿਕਾਂ ਦਾ ਹੁਲੀਆ ਦਰਜ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਵੀ ਆਪਾਂ ਦੇਖਿਆ ਅਲਾਊਦੀਨ ਖਿਲਜੀ ਟਾਈਮ ਵੀ ਸੈਨਿਕਾਂ ਦਾ ਜਿਹੜਾ ਹੁਲੀਆ ਸੀਗਾ, ਹੈ ਨਾ ਵੀ, ਉਹ ਦਰਜ ਕੀਤਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਟਾਈਮ ਵੀ ਸੈਨਿਕਾਂ ਦਾ ਹੁਲੀਆ ਕੀ ਕੀਤਾ ਜਾਂਦਾ ਸੀ ਬਈ? ਦਰਜ ਕੀਤਾ ਜਾਂਦਾ ਸੀ। ਅੱਗੇ ਵਰਦੀ। ਜਿਹੜੀ ਸੈਨਿਕਾਂ ਦੀ ਵਰਦੀ ਸੀ ਵੀ ਉਹ ਵੀ ਨਿਯਮਤ ਕੀਤੀ ਗਈ ਸੀ ਸਰਕਾਰ ਦੁਆਰਾ ਜਾਂ ਮਹਾਰਾਜਾ ਰਣਜੀਤ ਸਿੰਘ ਦੁਆਰਾ। ਜਿਵੇਂ ਸੈਨਿਕਾਂ ਦੀ ਜਿਹੜੀ ਸਰਦੀਆਂ ਦੀ ਵਰਦੀ ਸੀ, ਉਹ ਲਾਲ ਰੰਗ ਦੀ ਹੁੰਦੀ ਸੀਗੀ, ਲਾਲ ਰੰਗ ਦੀ ਕਮੀਜ਼ ਹੁੰਦੀ ਸੀ, ਨੀਲਾ ਪਜਾਮਾ ਹੁੰਦਾ ਸੀ ਅਤੇ ਨੀਲੀ ਪਗੜੀ ਹੁੰਦੀ ਸੀ। ਅਤੇ ਜਿਹੜੀ ਗਰਮੀਆਂ ਦੀ ਵਰਦੀ ਹੁੰਦੀ ਸੀ, ਉਹ ਵੀ ਸਫੇਦ ਵਰਦੀ ਹੁੰਦੀ ਸੀ। ਨੋਟ ਬਈ, ਘੋੜਸਵਾਰ ਸੈਨਿਕਾਂ ਨੂੰ ਛੱਡ ਕੇ ਨਿਯਮਤ ਫੌਜ ਦੇ ਬਾਕੀ ਸਾਰੇ ਸੈਨਿਕਾਂ ਨੂੰ ਸਰਕਾਰ ਵੱਲੋਂ ਵਰਦੀ ਮਿਲਦੀ ਸੀ। ਘੋੜਸਵਾਰ ਸੈਨਿਕਾਂ ਨੂੰ ਵੀ ਵਰਦੀ ਸਰਕਾਰ ਦੁਆਰਾ ਨਹੀਂ ਮਿਲਦੀ ਸੀ, ਬਟ ਬਾਕੀ ਸਾਰੇ ਸੈਨਿਕਾਂ ਦੀਆਂ ਵਰਦੀ ਹੈ ਜਿਹੜੀ ਸਰਕਾਰ ਦੁਆਰਾ ਦਿੱਤੀ ਜਾਂਦੀ ਸੀ ਬਈ। ਅੱਗੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ।
ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਦੋ ਹਿੱਸੇ ਸਨ ਵੀ, ਫੌਜ ਏ ਆਇਨ, ਫੌਜ ਏ ਕਵਾਇਦ ਵੀ ਕਿਹਾ ਜਾਂਦਾ ਇਹਨੂੰ, ਜਾਂ ਨਿਯਮਤ ਫੌਜ ਵੀ ਕਿਹਾ ਜਾਂਦਾ ਵੀ। ਇਹ ਰੈਗੂਲਰ ਆਰਮੀ ਹੁੰਦੀ ਹੈ, ਠੀਕ ਹੈ ਵੀ। ਫੌਜ ਏ ਬੇਕਵਾਇਦ ਜਾਂ ਅਨਿਯਮਤ ਫੌਜ ਜਾਂ ਰੈਗੂਲਰ ਆਰਮੀ ਵੀ। ਰੈਗੂਲਰ ਆਰਮੀ ਮਤਲਬ ਵੀ ਇਹ ਰੈਗੂਲਰ ਨਹੀਂ ਹੁੰਦੇ ਸੀ, ਠੀਕ ਹੈ ਵੀ। ਇਹ ਦੋ ਹਿੱਸੇ ਸੀ ਵੀ ਫੌਜ ਦੇ ਮਹਾਰਾਜਾ ਰਣਜੀਤ ਸਿੰਘ ਜੀ ਟਾਈਮ। ਅੱਗੇ ਵੀ ਫੌਜ ਆਇਨ ਦੇ ਬਾਰੇ ਡਿਟੇਲ ਚ ਕਰਦੇ ਹਾਂ, ਪੜ੍ਹਦੇ ਹਾਂ ਆਪਾਂ। ਫੌਜ ਆਇਨ, ਫੌਜ ਕਵਾਇਦ ਜਾਂ ਨਿਯਮਤ ਫੌਜ, ਰੈਗੂਲਰ ਆਰਮੀ ਜਾਂ, ਠੀਕ ਹੈ ਵੀ। ਜਿਹੜੀ ਪੈਦਲ ਫੌਜ ਸੀ, ਘੋੜਸਵਾਰ ਫੌਜ ਸੀ, ਤੋਪਖਾਨਾ ਸੀ ਜਾਂ ਮਾਡਲ ਬ੍ਰਿਗੇਡ ਸੀਗੇ, ਠੀਕ ਹੈ। ਇਹ ਚਾਰੇ ਅੰਗ ਕੀ ਸੀ ਵੀ ਫੌਜ ਆਇਨ ਦੇ ਸੀਗੇ ਜਾਂ ਨਿਯਮਤ ਫੌਜ ਦੇ ਚਾਰੇ ਅੰਗ ਸੀ। ਕਿਹੜੇ ਕਿਹੜੇ ਸੀ ਵੀ? ਪੈਦਲ ਫੌਜ, ਘੋੜਸਵਾਰ ਫੌਜ, ਤੋਪਖਾਨਾ ਤੇ ਮਾਡਲ ਬ੍ਰਿਗੇਡ। ਇਹ ਕੁਐਸਚਨ ਵੀ ਬਣ ਸਕਦਾ ਵੀ ਕਿਹੜੇ ਕਿਹੜੇ ਹਿੱਸੇ ਸੀਗੇ ਫੌਜ ਆਇਨ ਦੇ ਜਾਂ ਫੌਜ ਕਵਾਇਦ ਦੇ ਜਾਂ ਨਿਯਮਤ ਫੌਜ ਦੇ, ਜਾਂ ਰੈਗੂਲਰ ਆਰਮੀ ਵੀ ਲਿਖਿਆ ਆ ਸਕਦਾ ਪੰਜਾਬੀ ਦੇ ਵਿੱਚ ਵੀ ਤੁਹਾਨੂੰ। ਮਾਸਟਰ ਕੈਡਰ ਦੇ ਵਿੱਚ ਇਹੋ ਜਿਹੇ ਕੁਐਸਚਨ ਬਣ ਸਕਦੇ ਆ। ਜਿਵੇਂ ਸਿੱਧੇ ਰੂਪ ਨਾਲ ਕੇਂਦਰੀ ਸਰਕਾਰ ਦੇ ਅਧੀਨ ਹੁੰਦੀ ਸੀ ਇਹ ਜਿਹੜੀ ਫੌਜ ਹੁੰਦੀ ਸੀ, ਸੈਂਟਰ ਸਰਕਾਰ ਦੇ ਅਧੀਨ ਹੁੰਦੀ ਸੀ। ਇਸ ਫੌਜ ਨੂੰ ਨਿਯਮਤ ਰੂਪ ਨਾਲ ਮਹੀਨਾ ਤਨਖਾਹ ਮਿਲਦੀ ਸੀ ਵੀ ਮਹੀਨੇ ਦੇ ਮਹੀਨਾ ਮੰਥਲੀ ਇਨਕਮ ਮਿਲਦੀ ਸੀ ਇਹਨਾਂ ਨੂੰ। ਅੱਗੇ ਵੀ ਇਸ ਫੌਜ ਨੂੰ ਨਿਯਮਤ ਰੂਪ ਨਾਲ ਪਰੇਡ ਜਾਂ ਡਰਿਲ ਅਤੇ ਕਸਰਤ ਕਰਵਾਈ ਜਾਂਦੀ ਸੀ। ਇਹਦੇ ਵਿੱਚ ਸਭ ਤੋਂ ਨੰਬਰ 1 ਤੇ ਵੀ ਪੈਦਲ ਫੌਜ ਆ ਜਾਂਦੀ ਹੈ। ਇਸ ਫੌਜ ਨੂੰ ਸੰਗਠਿਤ ਕਰਨ ਦਾ ਮਾਨ ਆਪਾਂ ਪਿੱਛੇ ਵੀ ਪੜ੍ਹਿਆ ਵੀ ਫਰਾਂਸੀਸੀ ਸੈਨਾਪਤੀ ਜਨਰਲ ਬੈਂਤੂਰਾ ਨੂੰ ਜਾਂਦਾ ਹੈ। ਇਹ ਵੈਰੀ ਇੰਪੋਰਟੈਂਟ ਕੁਐਸਚਨ ਆ ਵੀ ਇਹ master cadre, lecturer cadre, UGC NET ਜਾਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੇ ਵਿੱਚ ਇਹੋ ਜਿਹੇ ਕੁਐਸਚਨ ਬਣ ਸਕਦਾ ਵੀ ਪੈਦਲ ਫੌਜ ਦੀ ਜਿਹੜੀ ਟ੍ਰੇਨਿੰਗ ਆ ਕਿਸ ਦੁਆਰਾ ਦਿੱਤੀ ਜਾਂਦੀ ਸੀ। ਫਰਾਂਸੀਸੀ, ਕਈ ਵਾਰ ਤਾਂ ਵੀ ਮਤਲਬ ਆਪਾਂ ਤੋਂ ਇਹ ਪੁੱਛਿਆ ਜਾ ਸਕਦਾ ਵੀ ਇਟਲੀ ਦਾ ਸੀ, ਫਰਾਂਸ ਦਾ ਸੀ ਜਾਂ ਰੂਸ ਦਾ ਸੀ, ਆਪਾਂ ਨੂੰ ਆਪਸ਼ਨ ਦੇ ਵਿੱਚ ਆ ਸਕਦਾ। ਇਹ ਯਾਦ ਰੱਖਣਾ ਵੀ ਜਿਹੜਾ ਜਨਰਲ ਬੈਂਤੂਰਾ ਸੀਗਾ ਇਹ ਫਰਾਂਸ ਦਾ ਰਹਿਣ ਵਾਲਾ ਸੀਗਾ, ਫਰਾਂਸੀਸੀ ਸੈਨਾਪਤੀ ਸੀਗਾ ਤੇ ਪੈਦਲ ਫੌਜ ਨੂੰ ਕੀ ਦਿੰਦਾ ਸੀ ਬਈ? ਇਹ ਟ੍ਰੇਨਿੰਗ ਦਿੰਦਾ ਸੀ। ਪੈਦਲ ਫੌਜ ਨੂੰ ਕਈ ਬਟਾਲੀਅਨ ਦੇ ਜਾਂ ਰੈਜੀਮੈਂਟਾਂ ਦੇ ਵਿੱਚ ਅੱਗੇ ਜਾ ਕੇ ਵੰਡਿਆ ਹੋਇਆ ਸੀਗਾ ਵੀ ਹਰ ਇੱਕ ਬਟਾਲੀਅਨ ਵਿੱਚ ਸੈਨਿਕ ਕਿੰਨੇ ਹੁੰਦੇ ਸੀ? 800 ਦੇ ਲਗਭਗ ਸੈਨਿਕ ਹੁੰਦੇ ਸੀ। ਤੇ ਇਹਦਾ ਜਿਹੜਾ ਮੁੱਖ ਅਧਿਕਾਰੀ ਸੀ ਉਹਨੂੰ ਕੂਮੇਦਾਨ ਜਾਂ ਕਮਾਂਡੈਂਟ ਕਿਹਾ ਜਾਂਦਾ ਸੀ, ਠੀਕ ਹੈ ਵੀ। ਇਹਦੀ ਅੱਗੇ ਇਹਦੀ ਹੈਲਪ ਦੇ ਲਈ, ਕਮਾਂਡੈਂਟ ਦੀ ਹੈਲਪ ਦੇ ਲਈ ਐਜੂਟੈਂਟ ਹੁੰਦਾ ਸੀਗਾ ਵੀ ਇੱਕ, ਇਸ ਦੀ ਮਦਦ ਲਈ ਐਜੂਟੈਂਟ ਹੁੰਦਾ ਸੀ ਤੇ ਇੱਕ ਮੇਜਰ ਹੁੰਦਾ ਸੀ, ਠੀਕ ਹੈ ਵੀ।
ਬਟਾਲੀਅਨ ਨੂੰ ਅੱਗੇ ਫਿਰ ਅੱਗੇ 8 ਕੰਪਨੀਆਂ ਵਿੱਚ ਵੰਡਿਆ ਗਿਆ ਸੀ। ਹਰੇਕ ਕੰਪਨੀ ਦੇ ਵਿੱਚ 100 ਸੈਨਿਕ ਹੁੰਦਾ ਸੀ ਬਈ। ਕੰਪਨੀ ਦਾ ਮੁੱਖ ਅਧਿਕਾਰੀ ਕੀ ਹੁੰਦਾ ਸੀ? ਸੂਬੇਦਾਰ ਹੁੰਦਾ ਸੀਗਾ। ਇਹ ਵੀ ਇੰਪੋਰਟੈਂਟ ਹੈ ਵੀ। ਅੱਗੇ ਕੰਪਨੀ ਨੂੰ ਅੱਗੇ 4 ਸੈਕਸ਼ਨਾਂ ਦੇ ਵਿੱਚ ਵੰਡਿਆ ਹੁੰਦਾ ਸੀ। ਹਰੇਕ ਸੈਕਸ਼ਨ ਵਿੱਚ ਕਿੰਨੇ ਹੁੰਦੇ ਸੀ? 25 ਸੈਨਿਕ ਹੁੰਦੇ ਸੀਗੇ। ਠੀਕ ਹੈ ਵੀ। ਸੈਕਸ਼ਨ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਹਵਲਦਾਰ ਕਿਹਾ ਜਾਂਦਾ ਸੀ। ਫਿਰ ਨੈਕਸਟ ਫੌਜ ਕਿਹੜੀ ਆ ਜਾਂਦੀ ਹੈ ਵੀ ਆਪਣੀ? ਘੋੜਸਵਾਰ ਫੌਜ। ਘੋੜਸਵਾਰ ਫੌਜ ਨੂੰ 1822 ਈਸਵੀ ਵਿੱਚ JF Allard ਨੂੰ ਮਹਾਰਾਜਾ ਰਣਜੀਤ ਸਿੰਘ ਨੇ ਘੋੜਸਵਾਰ ਸੈਨਿਕਾਂ ਦੀ ਸਿਖਲਾਈ ਲਈ ਨਿਯੁਕਤ ਕੀਤਾ। ਵੈਰੀ ਇੰਪੋਰਟੈਂਟ ਹੈ ਵੀ ਇਹ ਵੀ, ਕਿਉਂਕਿ ਪੈਦਲ ਸੈਨਾ ਜਿਹੜਾ ਪੈਦਲ ਸੈਨਾ ਦਾ ਮੁੱਖ ਅਧਿਕਾਰੀ ਸੀਗਾ ਵੀ ਟ੍ਰੇਨਿੰਗ ਦੇਣ ਵਾਲਾ, ਉਹ ਬੈਂਤੂਰਾ ਸੀ, ਫਰਾਂਸੀਸੀ। JF Allard ਵੀ ਘੋੜਸਵਾਰ ਫੌਜ ਨੂੰ ਟ੍ਰੇਨਿੰਗ ਦਿੰਦਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਟਾਈਮ। ਘੋੜਸਵਾਰ ਫੌਜ ਨੂੰ ਅੱਗੇ ਕਿਹਦੇ ਵਿੱਚ ਬਈ? ਰੈਜੀਮੈਂਟਾਂ ਜਾਂ ਰਜਮਾਨਾਂ ਵਿੱਚ ਵੰਡਿਆ ਹੋਇਆ ਸੀਗਾ। ਹਰੇਕ ਰੈਜੀਮੈਂਟ ਵਿੱਚ ਘੋੜਸਵਾਰ ਸੈਨਿਕਾਂ ਦੀ ਗਿਣਤੀ ਕਿੰਨੀ ਪਾਈ ਜਾਂਦੀ ਸੀ? 200 ਤੋਂ 650 ਤੱਕ ਪਾਈ ਜਾਂਦੀ ਸੀ। ਅੱਗੇ ਜ਼ਿਆਦਾ ਗਿਣਤੀ ਵਾਲੇ ਰੈਜੀਮੈਂਟਾਂ ਨੂੰ ਅੱਗੇ ਰਸਾਲਿਆਂ ਵਿੱਚ ਵੰਡਿਆ ਹੋਇਆ ਸੀ, ਜਿਸ ਵਿੱਚ 150 ਤੋਂ 250 ਤੱਕ ਘੋੜਸਵਾਰ ਸੈਨਿਕ ਹੁੰਦੇ ਸੀ। ਨੈਕਸਟ ਵੀ ਤੋਪਖਾਨਾ। ਤੋਪਖਾਨੇ ਦਾ ਉਦੋਂ ਉਸ ਟਾਈਮ ਵੀ ਬਹੁਤ ਮਹੱਤਵ ਸੀਗਾ। 1810 ਈਸਵੀ ਵਿੱਚ ਤੋਪਖਾਨੇ ਦਾ ਵੱਖਰਾ ਵਿਭਾਗ ਖੋਲ੍ਹਿਆ ਗਿਆ। ਯੂਰਪੀ ਢੰਗ ਨਾਲ ਸਿਖਲਾਈ ਦੇਣ ਲਈ ਮਹਾਰਾਜਾ ਰਣਜੀਤ ਸਿੰਘ ਨੇ ਜਨਰਲ ਕੋਰਟ ਗਾਰਡਨਰ ਨੂੰ ਇਸ ਵਿਭਾਗ ਵਿੱਚ ਭਰਤੀ ਕੀਤਾ। ਨੈਕਸਟ ਵੀ ਰਣਜੀਤ ਸਿੰਘ ਨੇ ਤੋਪਖਾਨੇ ਨੂੰ ਅੱਗੇ ਚਾਰ ਭਾਗਾਂ ਵਿੱਚ ਵੰਡਿਆ ਹੋਇਆ ਸੀਗਾ। ਤੋਪਖਾਨਾ ਏ ਫਿਲੀ, ਤੋਪਖਾਨਾ ਏ ਅਸਪੀ, ਤੋਪਖਾਨਾ ਏ ਗਾਵੀ, ਤੋਪਖਾਨਾ ਏ ਸੂਤਰੀ ਜਾਂ ਜੰਪੂਰ ਖਾਨਾ। ਠੀਕ ਹੈ ਵੀ, ਇਹ ਅੱਗੇ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ ਤੋਪਖਾਨਾ। ਉਹਨੂੰ ਅੱਗੇ ਆਪਾਂ ਡਿਟੇਲ 'ਚ ਕਰਦੇ ਹਾਂ ਵੀ। ਸਭ ਤੋਂ ਪਹਿਲਾਂ ਤੋਪਖਾਨਾ ਏ ਫਿਲੀ, ਇਹਦੇ ਵਿੱਚ ਭਾਰੀਆਂ ਤੋਪਾਂ ਰੱਖੀਆਂ ਜਾਂਦੀਆਂ ਸੀ, ਜਿਨ੍ਹਾਂ ਨੂੰ ਹਾਥੀਆਂ ਦੁਆਰਾ ਖਿੱਚਿਆ ਜਾਂਦਾ ਸੀ ਵੀ। ਤੋਪਖਾਨਾ ਏ ਅਸਪੀ, ਅਸਪੀ ਇਹਨਾਂ ਤੋਪਾਂ ਨੂੰ ਘੋੜਿਆਂ ਦੁਆਰਾ ਖਿੱਚੀਆਂ ਜਾਂਦੀਆਂ ਸੀ, ਇਹ ਤੋਪਾਂ ਹੁੰਦੀਆਂ ਸੀ ਜਿਹੜੀਆਂ। ਤੋਪਖਾਨਾ ਏ ਗਾਵੀ, ਇਹ ਤੋਪਾਂ ਬੈਲਾਂ ਦੁਆਰਾ ਖਿੱਚੀਆਂ ਜਾਂਦੀਆਂ ਸੀ। ਤੇ ਤੋਪਖਾਨਾ ਏ ਸੂਤਰੀ ਜਾਂ ਜੰਪੂਰਖਾਨਾ, ਇਹਨਾਂ ਤੋਪਾਂ ਨੂੰ ਊਠ ਖਿੱਚਦੇ ਸਨ। ਵੈਰੀ ਇੰਪੋਰਟੈਂਟ ਹੈ ਬਈ, ਇਹਨਾਂ ਦੇ ਵਿੱਚੋਂ ਕੁਐਸਚਨ ਬਣ ਸਕਦਾ, ਚੰਗੀ ਤਰ੍ਹਾਂ ਯਾਦ ਕਰ ਲਿਓ ਵੀ ਇਸ ਨੂੰ। ਅੱਗੇ ਬਈ ਤੋਪਾਂ ਦੇ ਰੌਚਕ ਨਾਂ। ਤੋਪਾਂ ਦੇ ਕੁਛ ਨਾਮ ਵੀ ਸੀ ਬਈ, ਕਈ ਵਾਰ ਪੇਪਰ ਦੇ ਵਿੱਚ ਆਪਾਂ ਨੂੰ ਨਾਮ ਦੇ ਕੇ ਕੁਐਸਚਨ ਪੁੱਛ ਸਕਦੇ ਆ ਵੀ ਇਹ ਇਸ ਟਾਈਮ ਵੀ ਕਿਸ ਨੂੰ ਕਿਹਾ ਜਾਂਦਾ ਸੀ। ਤੋਪਾਂ ਦੇ ਨਾਮ ਕਿਹੜੇ ਕਿਹੜੇ ਸੀ? ਫਤਿਹ ਜੰਗ, ਰਾਮਬਾਣ, ਜੰਗ ਬਿਜਲੀ ਜਾਂ ਸੂਰਜਮੁਖੀ। ਇਹ ਵੈਰੀ ਇੰਪੋਰਟੈਂਟ ਹੈ ਵੀ, ਇਹ ਵੀ ਯਾਦ ਕਰ ਲਿਓ।
ਅੱਗੇ ਇੰਪੋਰਟੈਂਟ ਪੁਆਇੰਟ ਕਿਹੜੇ ਕਿਹੜੇ ਬਣਦੇ ਆਪਾਂ ਉਹ ਦੇਖਦੇ ਹਾਂ। 1838 ਤੋਂ ਲੈ ਕੇ 39 ਤੱਕ ਪੈਦਲ ਸੈਨਿਕਾਂ ਦੀ ਗਿਣਤੀ ਕਿੰਨੀ ਸੀ ਵੀ? 30,000। 1838 ਤੋਂ 39 ਈਸਵੀ ਵਿੱਚ ਘੋੜਸਵਾਰ ਸੈਨਿਕਾਂ ਦੀ ਗਿਣਤੀ ਕਿੰਨੀ ਸੀ ਵੀ? 4664 ਜਾਂ 4090। ਕਿਤੇ ਕਿਤੇ ਵੀ ਬੁੱਕਸ ਦੇ ਵਿੱਚ 4664 ਲਿਖਿਆ ਹੋਇਆ, ਕਿਤੇ ਕਿਤੇ 4090 ਗਿਣਤੀ ਦਿੱਤੀ ਹੋਈ ਹੈ। ਅੱਗੇ 1838 ਤੋਂ ਲੈ ਕੇ 39 ਤੱਕ ਤੋਪਾਂ ਦੀ ਗਿਣਤੀ ਸੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਟਾਈਮ, ਉਹ ਕਿੰਨੀ ਸੀ ਵੀ? ਉਹ ਸੀ ਵੱਡੀਆਂ ਤੋਪਾਂ ਸੀ ਜਿਹੜੀਆਂ 288 ਤੋਪਾਂ ਸੀਗੀਆਂ, ਜਿਹੜੀਆਂ ਛੋਟੀਆਂ ਤੋਪਾਂ ਸੀ ਵੀ ਉਹ 280 ਸੀ। ਕੁੱਲ ਸੈਨਿਕਾਂ ਦੀ ਗਿਣਤੀ ਕਿੰਨੀ ਮੰਨੀ ਜਾਂਦੀ ਹੈ? 4535 ਤੋਪਖਾਨੇ ਵਾਲੇ ਸੈਨਿਕ ਸੀ ਬਈ। ਜ਼ਿਆਦਾ ਮਹੱਤਵ ਦਿੱਤਾ ਗਿਆ ਪੈਦਲ ਸੈਨਾ ਨੂੰ। ਅੱਗੇ ਵੀ ਫੌਜ ਏ ਖਾਸ ਜਾਂ ਮਾਡਲ ਬ੍ਰਿਗੇਡ ਹੁੰਦੀ ਸੀ ਬਈ। ਫੌਜ ਏ ਖਾਸ ਜਾਂ ਮਾਡਲ ਬ੍ਰਿਗੇਡ, ਸਪੈਸ਼ਲ ਬ੍ਰਿਗੇਡ ਹੁੰਦੀ ਸੀ ਇਹ। ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਜਨਰਲ ਵੈਂਤੂਰਾ ਸੀ, ਇਹਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਸੈਨਿਕ ਦਸਤਾ ਤਿਆਰ ਕੀਤਾ ਗਿਆ ਸੀ ਵੀ। ਇਸ ਟੁਕੜੀ ਵਿੱਚ ਨਿਯਮਤ ਫੌਜ ਦੇ ਅੰਗ ਸ਼ਾਮਲ ਕੀਤੇ ਸੀ। ਨਿਯਮਤ ਫੌਜ ਦੇ ਵਿੱਚ ਆਪਾਂ ਪਹਿਲਾਂ ਹੀ ਪੜ੍ਹਿਆ ਵੀ ਜਿਹਦੇ ਵਿੱਚ ਪੈਦਲ ਸੈਨਾ, ਘੋੜਸਵਾਰ ਸੈਨਾ ਤੇ ਤੋਪਖਾਨੇ ਵਗੈਰਾ ਆ ਜਾਂਦੇ ਸੀ। ਇਸ ਸੈਨਾ ਨੂੰ ਇਹਦੇ ਵਿੱਚ ਮਤਲਬ ਨਿਯਮਤ ਫੌਜ ਦੇ ਤਿੰਨੇ ਅੰਗ ਸ਼ਾਮਿਲ ਕੀਤੇ ਗਏ ਸੀਗੇ। ਫੌਜ ਖਾਸ ਦੇ ਵਿੱਚ ਸਰਬ ਸ਼੍ਰੇਸ਼ਟ ਜਿਹੜੇ ਸੈਨਿਕ ਸੀਗੇ, ਠੀਕ ਹੈ ਵੀ, ਉਹਨਾਂ ਨੂੰ ਇਹਨਾਂ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ। ਅੱਗੇ ਵੀ ਪੈਦਲ ਫੌਜ ਦੀਆਂ ਚਾਰ ਬਟਾਲੀਅਨ, 3175 ਸੈਨਿਕ ਸ਼ਾਮਲ ਸੀ ਵੀ। ਘੋੜਸਵਾਰ ਫੌਜ ਦੀਆਂ ਤਿੰਨ ਰੈਜੀਮੈਂਟਾਂ ਦੇ ਵਿੱਚ 1667 ਸੈਨਿਕ ਸ਼ਾਮਿਲ ਸੀ। ਇਲਾਹੀ ਬਖਸ਼ ਦਾ ਜਿਹੜਾ ਤੋਪਖਾਨਾ ਸੀਗਾ ਵੀ ਉਹਦੇ ਵਿੱਚ 24 ਤੋਪਾਂ ਤੇ 855 ਸੈਨਿਕ ਸ਼ਾਮਲ ਸੀਗਾ। ਠੀਕ ਹੈ ਵੀ ਇਹ ਉਹਨਾਂ ਦੀ ਗਿਣਤੀ ਹੈਗੀ। ਅੱਗੇ ਵੀ ਫੌਜ ਏ ਬੇਕਵਾਇਦ ਜਾਂ ਅਨਿਯਮਤ ਫੌਜ ਜਾਂ ਰੈਗੂਲਰ ਆਰਮੀ। ਇਹ ਫੌਜ ਨਿਸ਼ਚਿਤ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਸੀ। ਜਿਹੜੇ ਮਤਲਬ ਵੀ ਨਿਯਮਤ ਫੌਜ ਸੀ ਵੀ ਰੈਗੂਲਰ ਆਰਮੀ ਸੀ, ਉਹਨਾਂ ਨੂੰ ਤਾਂ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਸੀ ਤੇ ਜਿਹੜੇ ਰੂਲ ਰੈਗੂਲੇਸ਼ਨ ਸੀ ਉਹਨਾਂ ਦੀ ਪਾਲਣਾ ਉਹ ਆਰਮੀ ਕਰਦੀ ਸੀ। ਬਟ ਜਿਹੜੀ ਮਤਲਬ ਅਨਿਯਮਤ ਫੌਜ ਜਾਂ ਰੈਗੂਲਰ ਆਰਮੀ ਸੀ, ਇਹ ਮਤਲਬ ਇਹਨਾਂ ਨੂੰ ਇਹ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਸੀ। ਇਸ ਫੌਜ ਨੂੰ ਨਿਯਮਤ ਜਾਂ ਰੈਗੂਲਰ ਆਰਮੀ ਫੌਜ ਦੀ ਤਰ੍ਹਾਂ ਸੈਕਸ਼ਨਾਂ ਜਾਂ ਕੰਪਨੀਆਂ ਦੇ ਵਿੱਚ ਵੀ ਵੰਡਿਆ ਨਹੀਂ ਸੀਗਾ। ਠੀਕ ਹੈ ਬਈ, ਇਹ ਫੌਜ ਚਾਰ ਭਾਗਾਂ ਵਿੱਚ ਵੰਡੀ ਹੋਈ ਸੀਗੀ। ਇਹਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਆ ਵੀ? ਘੋੜ ਚੜੇ ਫੌਜੇ, ਕਿਲਾਜਾਤ, ਅਕਾਲੀ ਤੇ ਜੰਗੀਰਦਾਰੀ ਸੈਨਿਕ। ਇਹਦੇ ਵਿੱਚ ਇਹ ਚਾਰੇ ਆ ਜਾਂਦੇ ਆ ਵੀ ਅਨਿਯਮਤ ਫੌਜ ਦੇ ਵਿੱਚ।
ਅੱਗੇ ਆਪਾਂ ਇਹਨਾਂ ਨੂੰ ਡਿਟੇਲ 'ਚ ਕਰਦੇ ਹਾਂ ਵੀ ਘੋੜ ਚੜ੍ਹੇ ਹੁੰਦੇ ਆ ਜਿਹੜੇ ਵੀ, ਇਹ ਰਣਜੀਤ ਸਿੰਘ ਦੀ ਅਨਿਯਮਿਤ ਫੌਜ ਦਾ ਮੁੱਖ ਭਾਗ ਸਨ। ਇਹਨਾਂ ਨੂੰ ਕੋਈ ਸੈਨਿਕ ਸਿਖਲਾਈ ਨਹੀਂ ਦਿੱਤੀ ਜਾਂਦੀ ਸੀ ਅਤੇ ਨਾ ਹੀ ਡਰਿੱਲ ਜਾਂ ਪਰੇਡ ਕਰਵਾਈ ਜਾਂਦੀ ਸੀ। ਇਹ ਦੋ ਭਾਗਾਂ ਵਿੱਚ ਵੰਡੇ ਹੋਏ ਸੀ। ਅੱਗੇ ਜਿਹੜੇ ਘੋੜ ਚੜ੍ਹੇ ਸੀ ਵੀ, ਇੱਕ ਤਾਂ ਘੋੜ ਚੜ੍ਹੇ ਖਾਸ ਸੀਗੇ, ਇੱਕ ਤੇ ਮਿਸਲਦਾਰ ਸੀ। ਘੋੜ ਚੜ੍ਹੇ ਖਾਸ ਸੀ, ਇਸ ਵਿੱਚ ਰਾਜ ਦਰਬਾਰੀਆਂ ਦੇ ਰਿਸ਼ਤੇਦਾਰ ਅਤੇ ਉੱਚ ਵਰਗਾਂ ਨਾਲ ਸੰਬੰਧਿਤ ਵਿਅਕਤੀ ਸ਼ਾਮਲ ਸਨ। ਮਿਸਲਦਾਰ ਸੀ ਜਿਹੜੇ, ਇਹ ਉਹ ਘੋੜਸਵਾਰ ਸਨ ਜਿਹੜੇ ਮਿਸਲਾਂ ਦੇ ਸਮੇਂ ਤੋਂ ਹੀ ਸੈਨਿਕਾਂ ਦੇ ਵਿੱਚ ਚੱਲੇ ਆ ਰਹੇ ਸੀ। ਉਸ ਟਾਈਮ ਤੋਂ, ਜਦੋਂ ਮਿਸਲਾਂ ਹੁੰਦੀਆਂ ਸੀ ਵੀ, ਉਹਨਾਂ ਟਾਈਮਾਂ ਦੇ ਉੱਤੋਂ ਘੋੜਸਵਾਰ ਸੀ ਜਿਹੜੇ ਉਦੋਂ ਦੇ ਚੱਲੇ ਆ ਰਹੇ ਸੀ। ਇਹਨਾਂ ਦਾ ਅਹੁਦਾ ਘੋੜ ਚੜ੍ਹੇ ਖਾਸ ਨਾਲੋਂ ਨੀਵਾਂ ਸੀਗਾ। ਜਿਹੜੇ ਘੋੜ ਚੜ੍ਹੇ ਖਾਸ ਸੀ, ਇਹ ਥੋੜ੍ਹੇ ਜਿਹੇ ਉੱਚ ਵਰਗ ਦੇ ਸੀਗੇ ਵੀ, ਠੀਕ ਹੈ, ਇਹ ਰਾਜ ਦਰਬਾਰੀਆਂ ਦੇ ਵਿਅਕਤੀ ਸੀਗੇ। ਜਿਹੜੇ ਮਿਸਲਦਾਰਾਂ ਦੇ ਵਿੱਚ ਘੋੜ ਚੜ੍ਹੇ ਸੀ, ਇਹ ਮਿਸਲਾਂ ਦੇ ਟਾਈਮ ਤੋਂ ਚੱਲੇ ਆ ਰਹੇ ਸੀ। ਇਹਨਾਂ ਦਾ ਜਿਹੜਾ ਅਹੁਦਾ ਸੀਗਾ, ਉਹ ਨੀਵਾਂ ਸੀਗਾ ਵੀ ਉਹਨਾਂ ਨਾਲੋਂ ਥੋੜ੍ਹਾ ਜਿਹਾ। ਅੱਗੇ ਵੀ 1838 ਤੋਂ ਲੈ ਕੇ 39 ਈਸਵੀ ਵਿੱਚ ਘੋੜ ਚੜ੍ਹਿਆਂ ਦੀ ਗਿਣਤੀ 10,795 ਸੀ। ਫੌਜ ਏ ਕਿਲ੍ਹਾਜਾਤ। ਅੱਗੇ ਕਿਲ੍ਹਿਆਂ ਦੀ ਰੱਖਿਆ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਕੋਲ ਇੱਕ ਵੱਖਰੀ ਫੌਜ ਸੀ। 10,800 ਸੈਨਿਕ ਸੀ ਇਹਨਾਂ ਦੀ ਗਿਣਤੀ ਜਿਹੜੀ ਸੈਨਿਕਾਂ ਦੀ ਸੀ। ਥਾਣੇਦਾਰ ਜਾਂ ਇਹ ਕਿਲ੍ਹੇਦਾਰ ਕਹਾਉਂਦੇ ਸੀਗੇ ਤੇ ਇਹਨਾਂ ਦੇ ਜਿਹੜੀ ਕਮਾਂਡਿੰਗ ਆਫੀਸਰ ਸੀਗਾ, ਕਿਲ੍ਹੇ ਦੇ ਕਮਾਨ ਦਾ ਆਫੀਸਰ ਸੀਗਾ ਜਿਹੜਾ, ਉਹਨਾਂ ਨੂੰ ਥਾਣੇਦਾਰ ਜਾਂ ਕਿਲ੍ਹੇਦਾਰ ਕਿਹਾ ਜਾਂਦਾ ਸੀਗਾ। ਨੈਕਸਟ ਵੀ ਅਕਾਲੀ, ਇਹ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਸਮਝਦੇ ਸਨ। ਇਹ 2-3 ਹਜ਼ਾਰ ਸੈਨਿਕ ਸੀਗੇ। ਇਹ ਧਾਰਮਿਕ ਉਤਸ਼ਾਹ ਨਾਲ ਲੜਦੇ ਸਨ। ਇਹਨਾਂ ਨੂੰ ਅਨੁਸ਼ਾਸਨ ਵਿੱਚ ਰੱਖਣਾ ਬੜਾ ਔਖਾ ਸੀਗਾ। ਫੂਲਾ ਸਿੰਘ ਅਤੇ ਸਾਧੂ ਸਿੰਘ ਨੇ ਅਫਗਾਨਾਂ ਦੇ ਨਾਲ ਯੁੱਧਾਂ ਵਿੱਚ ਆਪਣੀ ਬਹਾਦਰੀ ਦੇ ਜੌਹਰ ਦਿਖਾਏ। ਇਹ ਵੀ ਜਿਹੜੇ ਅਕਾਲੀ ਸੀਗੇ, ਇਹ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਸਮਝਦੇ ਸਨ। ਇਹ ਧਾਰਮਿਕ ਜਿਹੜੀ ਇਹਨਾਂ ਦੇ ਉਤਸ਼ਾਹ ਸੀਗਾ ਵੀ ਉਹ ਬਹੁਤ ਜ਼ਿਆਦਾ ਸੀਗਾ ਤੇ ਇਹਨਾਂ ਨੂੰ ਅਨੁਸ਼ਾਸਨ ਦੇ ਵਿੱਚ ਰਹਿਣਾ ਪਸੰਦ ਨਹੀਂ ਸੀਗਾ। ਫੂਲਾ ਸਿੰਘ ਤੇ ਸਾਧੂ ਸਿੰਘ ਜਿਹੜੇ ਅਫਗਾਨਾਂ ਦੇ ਮਤਲਬ ਯੁੱਧਾਂ ਵਿੱਚ ਲੜੇ ਨੇਗੇ, ਉਹਨਾਂ ਨੇ ਬਹੁਤ ਸਾਰੇ ਬਹਾਦਰੀ ਦੇ ਜੌਹਰ ਦਿਖਾਏ ਵੀ ਮਹਾਰਾਜਾ ਰਣਜੀਤ ਸਿੰਘ ਜੀ ਟਾਈਮ। ਅੱਗੇ ਜਗੀਰਦਾਰੀ, ਨੈਕਸਟ ਵੀ ਜਗੀਰਦਾਰੀ ਸੈਨਿਕ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜੇ ਜਗੀਰਦਾਰਾਂ ਨੂੰ ਸੈਨਿਕ ਜਗੀਰਾਂ ਦਿੱਤੀਆਂ ਜਾਂਦੀਆਂ ਸਨ, ਉਹਨਾਂ ਨੂੰ ਰਾਜ ਦੀ ਸੇਵਾ ਲਈ ਸੈਨਿਕ ਰੱਖਣੇ ਪੈਂਦੇ ਸੀ। ਨੂੰ ਨਿਸ਼ਚਿਤ ਕੀਤੇ ਗਏ ਸੈਨਿਕ ਜ਼ਰੂਰ ਰੱਖਣੇ ਪੈਂਦੇ ਸਨ ਅਤੇ ਸੈਨਿਕਾਂ ਦੀ ਭਰਤੀ ਅਤੇ ਖਰਚਾ ਖੁਦ ਕਰਨਾ ਪੈਂਦਾ ਸੀ। ਇਹ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਜਿਹੜੇ ਜਗੀਰਦਾਰ ਸੀ, ਉਹਨਾਂ ਨੂੰ ਸੈਨਿਕ ਰੱਖਣੇ ਪੈਂਦੇ ਸੀ ਤੇ ਉਹਨਾਂ ਦਾ ਖਰਚਾ ਵੀ ਉਹਨਾਂ ਨੂੰ ਖੁਦ ਚੱਕਣਾ ਪੈਂਦਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਟਾਈਮ। ਇੱਥੇ ਵੀ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਸੈਨਿਕ ਪ੍ਰਬੰਧ ਦਾ 19ਵਾਂ ਲੈਕਚਰ ਸੀ ਜਿਹੜਾ ਆਪਣਾ ਕੰਪਲੀਟ ਹੋ ਗਿਆ। ਇਹ ਪਾਰਟ 2 ਸੀ ਬਈ, ਪਾਰਟ 1 ਆਪਾਂ ਪਹਿਲਾਂ ਕਰ ਚੁੱਕੇ ਹਾਂ। ਇੱਥੇ ਫਿਰ ਅੱਜ ਦਾ ਲੈਕਚਰ ਆਪਣਾ ਕੰਪਲੀਟ ਹੁੰਦਾ ਵੀ। ਕੱਲ੍ਹ ਨੈਕਸਟ ਲੈਕਚਰ ਵਿੱਚ ਮਿਲਾਂਗੇ। ਧੰਨਵਾਦ ਜੀ ਸਾਰਿਆਂ ਦਾ।